ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ Brief punjab ਚੈਨਲ ਵਿੱਚ। ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਆਪਣੇ ਆਸ-ਪਾਸ ਦੇ ਸਮਾਜ ਵਿੱਚ ਹਰ ਰੋਜ਼ ਦੇਖਦੇ ਹੀ ਹੋ ਕਿ ਇੱਕੀਵੀਂ ਸਦੀ ਦੇ ਇਸ ਆਧੁਨਿਕ ਯੁੱਗ ਵਿੱਚ ਵੀ ਲੋਕ ਕਿਵੇਂ ਵਹਿਮਾਂ ਭਰਮਾਂ ਅਤੇ ਤੰਤਰਾਂ ਮੰਤਰਾਂ ਵਿੱਚ ਫਸੇ ਹੋਏ ਹਨ ਅਤੇ ਲੁੱਟੇ ਜਾ ਰਹੇ ਹਨ। ਆਮ ਲੋਕਾਂ ਦੇ ਇਸੇ ਮੂਰਖ ਰਵੱਈਏ ਦਾ ਫਾਇਦਾ ਉਠਾ ਰਹੇ ਹਨ ਅੱਜ ਕੱਲ੍ਹ ਦੇ ਢੋਂਗੀ ਅਤੇ ਪਖੰਡੀ ਬਾਬੇ, ਜਿਹੜੇ ਬੜੀ ਚਲਾਕੀ ਦੇ ਨਾਲ ਲੋਕਾਂ ਦੀ ਨਬਜ਼ ਟਟੋਲਦੇ ਹਨ ਤੇ ਫਿਰ ਉਹਨਾਂ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ ਉਹਨਾਂ ਦੀਆਂ ਕਮਜ਼ੋਰੀਆਂ ਫੜ ਕੇ ਉਹਨਾਂ ਨੂੰ ਬਲੈਕਮੇਲ ਕਰਕੇ ਲੁੱਟਦੇ ਹਨ। ਹਰ ਰੋਜ਼ ਸੋਸ਼ਲ ਮੀਡੀਆ ਉੱਤੇ ਸਾਨੂੰ ਕੋਈ ਨਾ ਕੋਈ ਨਵਾਂ ਸਾਧ, ਕੋਈ ਪਖੰਡੀ ਬਾਬਾ ਦਿਸ ਹੀ ਜਾਂਦਾ ਹੈ, ਜੋ ਆਪਣੇ ਆਪਣੇ ਢੰਗ ਤਰੀਕੇ ਵਰਤ ਕੇ ਲੋਕਾਂ ਨੂੰ ਲੁੱਟ ਰਿਹਾ ਅਤੇ ਲੋਕ ਖੁਸ਼ੀ-ਖੁਸ਼ੀ ਲੁੱਟੇ ਵੀ ਜਾ ਰਹੇ ਹਨ। ਅਜਿਹੀ ਹੀ ਇੱਕ ਵੀਡੀਓ ਤੁਸੀਂ ਸੋਸ਼ਲ ਮੀਡੀਆ ਉੱਤੇ ਇਸ ਕਾਲੀ ਕੰਬਲੀ ਵਾਲੇ ਬਾਬੇ ਦੀ ਵੀ ਜ਼ਰੂਰ ਦੇਖੀ ਹੋਵੇਗੀ, ਜੋ ਬਸ ਆਪਣਾ ਇੱਕ ਕਾਲਾ ਕੰਬਲ ਮਰੀਜ਼ਾਂ ਉੱਤੇ ਲਾਉਂਦਾ ਅਤੇ ਮਰੀਜ਼ ਠੀਕ ਹੋ ਜਾਂਦੇ ਹਨ। ਇਹ ਕੰਬਲੀ ਵਾਲਾ ਬਾਬਾ ਦਾਅਵਾ ਕਰਦਾ ਹੈ ਕਿ ਮੈਂ ਹਰ ਬਿਮਾਰੀ ਦਾ ਇਲਾਜ ਕਰਦਾ ਹਾਂ, ਉਹ ਵੀ ਫ੍ਰੀ। ਬੇਸ਼ੱਕ ਇਹ ਇਲਾਜ ਫ੍ਰੀ ਕਰਦਾ ਹੈ, ਪਰ ਫਿਰ ਵੀ ਇਹ ਲੋਕਾਂ ਨੂੰ ਕਿਵੇਂ ਲੁੱਟਦਾ, ਕਿਵੇਂ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ ਇਹ ਆਪਣੀ ਦੁਕਾਨ ਚਲਾ ਰਿਹਾ, ਇਸ ਬਾਰੇ ਵੱਡੇ ਖੁਲਾਸੇ ਅਸੀਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਸੋ ਕਿਰਪਾ ਕਰਕੇ ਇਸ ਬਾਬੇ ਦੀ ਅਸਲੀਅਤ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇਹ ਕਾਲੀ ਕੰਬਲੀ ਵਾਲਾ ਬਾਬਾ ਰਾਜਸਥਾਨ ਦਾ ਰਹਿਣ ਵਾਲਾ ਹੈ, ਜੋ ਰਾਜਸਥਾਨ ਤੋਂ ਇਲਾਵਾ ਭਾਰਤ ਦੇ ਹੋਰ ਵੀ ਕਈ ਸ਼ਹਿਰਾਂ ਵਿੱਚ ਆਪਣੇ ਡੇਰਾ, ਆਪਣੇ ਕੈਂਪ ਲਗਾ ਕੇ ਲੋਕਾਂ ਨੂੰ ਠੀਕ ਕਰਨ ਦਾ ਦਾਅਵਾ ਕਰ ਰਿਹਾ ਹੈ। ਇਸ ਬਾਬੇ ਦੀ ਵੀਡੀਓ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਜ਼ਿਆਦਾਤਰ ਇਸ ਬਾਬੇ ਕੋਲ ਉਹ ਲੋਕ ਆਉਂਦੇ ਹਨ ਜੋ ਵਿਕਲਾਂਗ ਹੁੰਦੇ ਹਨ ਜਾਂ ਜਿਹੜੇ ਲੂਲੇ ਲੰਗੜੇ ਅਤੇ ਚੱਲ ਫਿਰ ਨਹੀਂ ਸਕਦੇ। ਉਹਨਾਂ ਉੱਤੇ ਬਾਬਾ ਆਪਣਾ ਕਾਲਾ ਕੰਬਲ ਫੇਰਦਾ ਤੇ ਉਹ ਲੋਕ ਦਾਅਵਾ ਕਰਦੇ ਹਨ ਕਿ ਉਹ ਠੀਕ ਹੋ ਰਹੇ ਹਨ। ਵੀਡੀਓ ਵਿੱਚ ਦੇਖਿਆ ਜਾ ਰਿਹਾ ਹੈ ਕਿ ਬਾਬਾ ਇੱਕ ਵਾਰ ਜਿਸ ਉੱਤੇ ਹੱਥ ਫੇਰ ਦਿੰਦਾ, ਉਹ ਉਸੇ ਵਕਤ ਹੀ ਠੀਕ ਹੋ ਜਾਂਦਾ ਹੈ, ਪਰ ਅਸਲੀਅਤ ਵਿੱਚ ਕੁਝ ਹੋਰ ਹੈ। ਅਸੀਂ ਜਦੋਂ ਇਸ ਬਾਬੇ ਬਾਰੇ ਖੋਜ ਪੜਤਾਲ ਕੀਤੀ ਤਾਂ ਇਸ ਦੇ ਕੈਂਪ ਵਿੱਚ ਆਉਣ ਵਾਲੇ ਸ਼ਰਧਾਲੂਆਂ ਤੋਂ ਇਹ ਪਤਾ ਲੱਗਾ ਕਿ ਕਈ ਲੋਕ ਤਾਂ ਇੱਥੇ ਕਈ ਕਈ ਮਹੀਨਿਆਂ ਤੋਂ ਉਸ ਕੋਲੋਂ ਇਲਾਜ ਕਰਵਾਉਣ ਲਈ ਆ ਰਹੇ ਹਨ, ਪਰ ਉਹਨਾਂ ਦੀ ਹਾਲਤ ਉਵੇਂ ਦੀ ਉਵੇਂ ਹੀ ਹੈ। ਇਸ ਬਾਬੇ ਨੇ ਆਪਣੇ ਭਗਤਾਂ ਰਾਹੀਂ ਸੋਸ਼ਲ ਮੀਡੀਆ ਉੱਤੇ ਪ੍ਰਚਾਰ ਕਰਵਾਇਆ ਹੈ ਕਿ ਜਿਸ ਮਰੀਜ਼ ਨੂੰ ਜਾਂ ਜਿਸ ਬਿਮਾਰੀ ਨੂੰ ਵੱਡੇ ਡਾਕਟਰ ਠੀਕ ਨਹੀਂ ਕਰ ਸਕਦੇ ਅਤੇ ਜਵਾਬ ਦੇ ਚੁੱਕੇ ਹਨ, ਉਸ ਨੂੰ ਮੈਂ ਠੀਕ ਕਰ ਸਕਦਾ ਹਾਂ। ਕੰਬਲੀ ਵਾਲੇ ਬਾਬੇ ਦੇ ਭਗਤਾਂ ਅਨੁਸਾਰ ਬਾਬੇ ਨੇ ਬਹੁਤ ਸਾਰੀਆਂ ਰਿੱਧੀਆਂ ਸਿੱਧੀਆਂ ਆਪਣੇ ਵੱਸ ਵਿੱਚ ਕੀਤੀਆਂ ਹੋਈਆਂ ਹਨ ਅਤੇ ਇਸ ਬਾਬੇ ਨੇ ਬੜੀ ਚਮਤਕਾਰੀ ਹਾਸਲ ਕੀਤੇ ਹੋਏ। ਪਰ ਦੋਸਤੋ, ਤੁਸੀਂ ਦੱਸੋਗੇ ਇਸ ਮਾਂ ਦੀ ਕੁੱਖੋਂ ਜਨਮੇ ਇਸ ਇਨਸਾਨ ਦੇ ਕੋਲ ਕਦੇ ਵੀ ਕੋਈ ਚਮਤਕਾਰ ਹੋ ਸਕਦਾ ਹੈ? ਪਰ ਹਾਂ, ਇੰਨਾ ਜ਼ਰੂਰ ਹੈ ਕਿ ਜਾਦੂਗਰਾਂ ਵਾਂਗ ਕੋਈ ਉਸ ਦੀ ਹੱਸ ਦੀ ਸਫਾਈ ਤਾਂ ਜ਼ਰੂਰ ਹੋ ਸਕਦੀ। ਬਾਬੇ ਵੱਲੋਂ ਸੋਸ਼ਲ ਮੀਡੀਆ ਉੱਤੇ ਇਹ ਵੀ ਐਲਾਨ ਕੀਤਾ ਜਾਂਦਾ ਹੈ ਕਿ ਉਹ ਸਭ ਦਾ ਇਲਾਜ ਫ੍ਰੀ ਕਰਦਾ।
ਇਹ ਗੱਲ ਕੁਝ ਹੱਦ ਤੱਕ ਤਾਂ ਠੀਕ ਹੈ ਕਿ ਬਾਬਾ ਇਲਾਜ ਤਾਂ ਫ੍ਰੀ ਕਰਦਾ, ਪਰ ਇਲਾਜ ਕਰਵਾਉਣ ਆਏ ਬੰਦੇ ਤੋਂ ਪ੍ਰਸ਼ਾਦਾ, ਦਾਨ, ਪ੍ਰਸ਼ਾਦ, ਮੱਥਾ ਟਿਕਾਈ ਦੇ ਰੂਪ ਵਿੱਚ ਬਹੁਤ ਸਾਰੇ ਪੈਸੇ ਲੁੱਟ ਲਏ ਜਾਂਦੇ ਹਨ, ਜਿਸ ਦੀ ਸਿੱਧੀ ਸਿੱਧੀ ਕਮਾਈ ਬਾਬੇ ਕੋਲ ਹੀ ਜਾਂਦੀ ਹੈ। ਪਿੱਛੇ ਜਿਹੇ ਕੁਝ ਨੈਸ਼ਨਲ ਮੀਡੀਆ ਦੇ ਚੈਨਲਾਂ ਵੱਲੋਂ ਜਦੋਂ ਇਸ ਬਾਬੇ ਦੇ ਡੇਰੇ ਵਿੱਚ ਜਾ ਕੇ ਇਸ ਕੋਲੋਂ ਕੁਝ ਸਵਾਲ ਜਵਾਬ ਕੀਤੇ ਗਏ ਤਾਂ ਇਹ ਬਾਬਾ ਬਿਨਾਂ ਕਿਸੇ ਸਵਾਲਾਂ ਦਾ ਜਵਾਬ ਦਿੱਤੇ ਆਪਣੇ ਸ਼ਰਧਾਲੂਆਂ ਨੂੰ ਵੀ ਵਿੱਚੇ ਹੀ ਛੱਡ ਕੇ ਰਾਤੋਂ ਰਾਤ ਉੱਥੋਂ ਆਪਣਾ ਬੋਰੀਆ ਬਿਸਤਰਾ ਬੰਨ੍ਹ ਕੇ ਰਫੂ ਚੱਕਰ ਹੋ ਗਿਆ ਸੀ। ਇਸ ਕੰਬਲੀ ਵਾਲੇ ਬਾਬੇ ਦਾ ਪੂਰਾ ਨਾਮ ਗਣੇਸ਼ ਹੈ ਤੇ ਇਸ ਦਾ ਜਨਮ ਗੁਜਰਾਤ ਦੇ ਲਖਤਰ ਜ਼ਿਲ੍ਹੇ ਦੇ ਘਣਾ ਪਿੰਡ ਵਿੱਚ ਹੋਇਆ ਸੀ। ਬਾਬੇ ਦੇ ਭਗਤਾਂ ਦੁਆਰਾ ਇਹ ਦੱਸਿਆ ਜਾਂਦਾ ਹੈ ਕਿ ਇਹ ਬਾਬਾ ਜਨਮ ਤੋਂ ਹੀ ਚਮਤਕਾਰੀ ਹੈ ਅਤੇ ਸਿਰਫ ਚਾਰ ਸਾਲ ਦੀ ਉਮਰ ਵਿੱਚ ਹੀ ਇਸ ਨੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲਈਆਂ ਸਨ ਅਤੇ ਚਾਰ ਸਾਲ ਦੀ ਉਮਰ ਵਿੱਚ ਹੀ ਇਹ ਲੋਕਾਂ ਦਾ ਫ੍ਰੀ ਇਲਾਜ ਕਰਨ ਲੱਗ ਪਿਆ ਸੀ। ਅੱਜ ਇਸ ਬਾਬੇ ਦੀ ਉਮਰ ਚਾਲੀ ਸਾਲ ਤੋਂ ਉੱਪਰ ਹੈ ਅਤੇ ਜਿਸ ਹਿਸਾਬ ਨਾਲ ਇਸ ਨੇ ਚਾਰ ਸਾਲ ਦੀ ਉਮਰ ਵਿੱਚ ਹਰ ਬਿਮਾਰੀ ਦਾ ਇਲਾਜ ਸ਼ੁਰੂ ਕੀਤਾ, ਉਸ ਹਿਸਾਬ ਨਾਲ ਤਾਂ ਅੱਜ ਅੱਧੇ ਭਾਰਤ ਨੂੰ ਰੋਗ ਮੁਕਤ ਹੋ ਜਾਣਾ ਚਾਹੀਦਾ ਸੀ, ਕਿਉਂਕਿ ਬਾਬਾ ਕਿਹੜਾ ਕਿਸੇ ਦਾ ਕੋਈ ਆਪਰੇਸ਼ਨ ਕਰਦਾ ਜਾਂ ਕੋਈ ਇੰਜੈਕਸ਼ਨ ਲਗਾਉਂਦਾ ਹੈ ਜਾਂ ਕੋਈ ਟੈਸਟ ਕਰਦਾ, ਸਿਰਫ ਦੋ ਮਿੰਟ ਆਪਣਾ ਹੱਥ ਹੀ ਫੇਰਦਾ। ਬਾਬੇ ਦੇ ਭਗਤ ਇਹ ਵੀ ਦੱਸਦੇ ਹਨ ਕਿ ਬਾਬੇ ਨੂੰ ਸੋਲਾਂ ਹਜ਼ਾਰ ਮੰਤਰ ਆਉਂਦੇ ਹਨ ਅਤੇ ਇਹ ਸੋਲਾਂ ਹਜ਼ਾਰ ਬਿਮਾਰੀਆਂ ਠੀਕ ਕਰ ਸਕਦਾ ਹੈ, ਭਾਵ ਕਿ ਹਰੇਕ ਬਿਮਾਰੀ ਵਾਸਤੇ ਵੱਖਰਾ ਵੱਖਰਾ ਮੰਤਰ ਬੋਲਦਾ। ਇਸ ਨੇ ਆਪਣਾ ਇੱਕ YouTube channel ਵੀ ਬਣਾਇਆ ਹੋਇਆ, ਜਿੱਥੇ ਇਹ ਕੈਂਸਰ, ਲਕਵਾ, ਪੋਲੀਓ, ਏਡਜ਼ ਵਰਗੇ ਵੱਡੇ ਰੋਗਾਂ ਦਾ ਇਲਾਜ ਕਰਦਾ ਹੈ। ਹੁਣ ਮੌਜੂਦਾ ਸਮੇਂ ਵਿੱਚ ਇਸ ਦਾ ਡੇਰਾ ਰਾਜਸਥਾਨ ਪਾਲੜੀਵਾੜਾ ਵਿੱਚ ਲੱਗਾ ਹੋਇਆ। ਇੱਥੇ ਵੀ ਦੂਜੇ ਪਖੰਡੀਆਂ ਵਾਂਗ ਉਹੀ ਕਹਾਣੀ ਸਾਹਮਣੇ ਆਈ ਹੈ ਕਿ ਇਹ ਡੇਰਾ ਤੇ ਕੈਂਪ ਪਾਲੜੀਵਾੜਾ ਦੇ ਮੌਜੂਦਾ ਐਮ ਐਲ ਏ ਦੀ ਦੇਖ ਰੇਖ ਵਿੱਚ ਚੱਲ ਰਿਹਾ ਹੈ। ਬਾਬੇ ਅਨੁਸਾਰ ਜਦੋਂ ਇਹ ਕਿਸੇ ਬਿਮਾਰੀ ਉੱਤੇ ਆਪਣਾ ਕਾਲਾ ਕੰਬਲ ਪਾਉਂਦਾ ਹੈ ਤਾਂ ਉਦੋਂ ਇਸ ਨੂੰ ਪਤਾ ਲੱਗ ਜਾਂਦਾ ਕਿ ਇੱਥੋਂ ਇਸ ਦੀ ਆਹ ਨਸ ਬਲੌਕ ਹੋਈ ਹੈ ਤੇ ਫਿਰ ਬਾਬਾ ਉਸੇ ਨਾੜ ਉੱਤੇ ਹੱਥ ਫੇਰਦਾ ਤੇ ਉਹ ਨਾੜ ਚੱਲ ਪੈਂਦੀ ਹੈ ਅਤੇ ਖੂਨ ਦਾ ਦੌਰਾ ਸ਼ੁਰੂ ਹੋ ਜਾਂਦਾ। ਇਸ ਹਿਸਾਬ ਨਾਲ ਤਾਂ ਬਾਬੇ ਦਾ ਇਹ ਕੰਬਲ ਕਿਸੇ ਸਿਟੀ ਸਕੈਨ ਮਸ਼ੀਨ ਜਾਂ ਐਕਸਰੇ ਮਸ਼ੀਨ ਤੋਂ ਵੀ ਵੱਧ ਕੰਮ ਕਰ ਰਿਹਾ ਹੈ। ਇਲਾਜ ਕਰਵਾਉਣ ਆਏ ਭਗਤਾਂ ਨੂੰ ਬਾਬੇ ਦੀਆਂ ਕਈ ਸ਼ਰਤਾਂ ਮੰਨਣੀਆਂ ਪੈਂਦੀਆਂ ਹਨ, ਜਿਵੇਂ ਕਿ ਪੰਜ ਦਿਨਾਂ ਤੱਕ ਇਲਾਜ ਜਿੰਨਾ ਚਿਰ ਪੂਰਾ ਨਹੀਂ ਹੁੰਦਾ ਓਨਾ ਚਿਰ ਉਹ ਬਾਬੇ ਦੇ ਇੱਥੇ ਡੇਰੇ ਵਿੱਚ ਹੀ ਰਹਿਣਗੇ। ਪੰਜ ਦਿਨ ਤੱਕ ਜਿਹੜਾ ਉਹਨਾਂ ਦਾ ਖਾਣਾ ਪਾਣੀ ਆ ਉਹ ਵੀ ਬਾਬੇ ਦੇ ਭੰਡਾਰੇ ਵਿੱਚੋਂ ਹੀ ਚੱਲੇਗਾ। ਜੇਕਰ ਕੋਈ ਮਰੀਜ਼ ਮਾੜਾ ਮੋਟਾ ਵੀ ਆਪਣੀ ਲਾਈਨ ਵਿੱਚ ਨਾ ਬੈਠਿਆ ਜਾਂ ਲਾਈਨ ਤੋਂ ਬਾਹਰ ਨਿਕਲ ਗਿਆ ਤਾਂ ਉਸ ਕਦੇ ਵੀ ਉਹ ਠੀਕ ਨਹੀਂ ਹੋ ਸਕਦਾ। ਪੰਜ ਦਿਨਾਂ ਤੱਕ ਭਗਤਾਂ ਦੀ ਰੋਟੀ ਪਾਣੀ ਸਭ ਕੁਝ ਭੰਡਾਰੇ ਤੋਂ ਹੀ ਚੱਲਦਾ ਹੈ, ਜਿਸ ਦਾ ਸਾਰਾ ਖਰਚਾ ਬਾਬਾ ਪਹਿਲਾਂ ਹੀ ਉਗਰਾਹਾਂ ਲੈਂਦਾ। ਇੱਥੇ ਹੀ ਬਸ ਨਹੀਂ, ਬਾਬੇ ਦਾ ਇੱਕ ਜੰਤਰ, ਇੱਕ ਤਵੀਤ ਅਤੇ ਇੱਕ ਫੋਟੋ ਹਰ ਭਗਤ ਨੂੰ ਖਰੀਦਣੀ ਹੀ ਪੈਂਦੀ ਹੈ, ਜਿਸ ਦਾ ਲਗਭਗ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਖਰਚਾ ਚੁਕਾਉਣਾ ਪੈਂਦਾ।
ਅਤੇ ਬਾਬੇ ਦੇ ਦੱਸੇ ਅਨੁਸਾਰ ਹੀ ਹਰ ਰੋਜ਼ ਉਸਦੇ ਡੇਰੇ ਉੱਤੇ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਲੋਕ ਆਉਂਦੇ ਹਨ। ਤੇ ਹੁਣ ਤੁਸੀਂ ਆਪੇ ਹਿਸਾਬ ਲਗਾ ਲਓ ਕਿ ਹਰ ਰੋਜ਼ ਇਹ ਬਾਬਾ ਕਿੰਨੀ ਕਮਾਈ ਕਰ ਰਿਹਾ ਹੈ, ਸਿਰਫ ਤੇ ਸਿਰਫ ਲੋਕਾਂ ਉੱਤੇ ਹੱਥ ਫੇਰ ਕੇ। ਪੰਜ ਦਿਨਾਂ ਬਾਅਦ ਵੀ ਜਦੋਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਤਾਂ ਉਦੋਂ ਤੱਕ ਬਾਬਾ ਆਪਣਾ ਨਵਾਂ ਟਿਕਾਣਾ ਲੱਭਣ ਲਈ ਉਥੋਂ ਰਫੂ ਚੱਕਰ ਹੋ ਜਾਂਦਾ। ਸੋ ਦੋਸਤੋ, ਇਹ ਸੀ ਲੋਕਾਂ ਨੂੰ ਲੁੱਟਣ ਵਾਲਾ ਇੱਕ ਹੋਰ ਪਖੰਡੀ ਕਾਲੇ ਕੰਬਲ ਵਾਲਾ ਬਾਬਾ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਆਪਣੇ ਵਿਚਾਰ ਇਸ ਵੀਡੀਓ ਸੰਬੰਧੀ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।